ਬਹੁਤ ਲਹਿਰ ਹੈ ਗੁਰੂ ਕਿਰਪਾ ਦੀ। ਮਹਾਰਾਜ ਭਾਈ ਸੰਦੀਪ ਸਿੰਘ ਨੇ ਪਿੰਡ ਦਾ ਨਾਂ ਰੋਸ਼ਨ ਕੀਤਾ, ਜ਼ਿਲ੍ਹੇ ਦਾ ਨਾਂ ਰੋਸ਼ਨ, ਗੁਰੂ ਰਾਮਦਾਸ ਜੀ ਨਗਰੀ ਦਾ ਨਾਂ ਰੋਸ਼ਨ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਨੇ। ਮਹਾਰਾਜ ਬਹੁਤ ਕਿਰਪਾ ਜੀ, ਬਹੁਤ ਕਿਰਪਾ ਵਾਹਿਗੁਰੂ ਜੀ। ਹਰ ਕੋਈ ਨਾਮ ਜਾਣਦਾ ਸੰਦੀਪ ਸਿੰਘ ਦੇ ਨਾਂ ਨਾਲ, ਪਿੰਡ ਮਹਿਮੇ ਨਾਲ ਦੇ ਨਾਲ ਜਾਣਿਆ ਜਾਂਦਾ। ਜੋ ਪਿੰਡ ਮਹਿਮੇ ਤੋਂ ਭਾਈ ਸੰਦੀਪ ਸਿੰਘ ਹੈਗੇ ਜੀ, ਉਹਨਾਂ ਦੇ ਨਾਂ ਨਾਲ ਨਵਾਜਿਆ ਜਾਂਦਾ ਭਾਈ। ਬਹੁਤ ਕਿਰਪਾ ਵਾਹਿਗੁਰੂ ਪਾਤਸ਼ਾਹ, ਜੋ ਗੁਰੂ ਪਾਤਸ਼ਾਹ ਨੇ ਆਪਣੇ ਲੜ ਲਾ ਕੇ ਇੰਨੀ ਸ਼ੋਭਾ ਦਵਾਈ ਹੈ ਜੀ ਮਹਾਰਾਜ ਸੱਚੇ ਪਾਤਸ਼ਾਹ। ਅਸੀਂ ਤਾਂ ਨੇ ਵੀ ਹਰ ਇੱਕ ਨੂੰ ਵੀ ਇਹ ਸ਼ੋਭਾ ਸਤਿਗੁਰੂ ਪਾਤਸ਼ਾਹ ਦਵਾਵੇ।
ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਸੀਗੀ, ਮੇਰੇ ਪਾਪਾ ਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਹੈ। ਅਸੀਂ ਸਾਰੇ ਬੜੇ ਖੁਸ਼ ਸੀਗੇ।
ਤੇ ਪਹਿਲੀ ਵੀ ਸਨਮਾਨਿਤ ਹੋਇਆ ਕਿ ਜਾਂ ਪਹਿਲੀ ਵੀ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਨਹੀਂ, ਪਹਿਲੇ ਵੀ ਕੀਤਾ ਗਿਆ।
ਅੱਗੇ ਵੀ ਇਹਨਾਂ ਨੂੰ ਸੋਨੇ ਦੇ ਪੈਨ ਨਾਲ ਸਨਮਾਨਿਤ ਕੀਤਾ ਗਿਆ ਸੀ। ਫਿਰ ਇਹਨਾਂ ਨੇ ਰਟੋਲ ਪਿੰਡ ਤੋਂ ਇਹਨਾਂ ਨੂੰ ਕੈਂਠੇ ਨਾਲ ਉੱਥੇ ਵੀ ਸਨਮਾਨਿਤ ਕੀਤਾ ਗਿਆ ਸੀ। ਹੁਣ ਇਹਨਾਂ ਪਿੰਡ ਚੀਤਿਆਂ ਤੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ 'ਚ?
ਬਹੁਤ ਖੁਸ਼ੀ ਹੈ ਕਿ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ।
ਕਿ ਲੱਗਦਾ ਵੀ ਹੁਣ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਲੋਕ ਨੇ, ਹੁਣ ਇਸ ਤਰ੍ਹਾਂ ਗੁਰੂ ਦੇ ਵਜ਼ੀਰਾਂ ਦੇ ਇਹਨਾਂ ਦਾ ਮਾਨ ਸਨਮਾਨ ਕਰਨੇ ਸਿੱਧੇ ਰਾਹ ਪੈ ਗਏ ਨੇ ਲੋਕ?
ਕੋਈ ਕਿਸੇ ਵੀ ਖੇਤਰ ਵਿੱਚ ਜਦੋਂ ਮਿਹਨਤ ਕਰਦਾ ਹੈ ਤੇ ਜਦੋਂ ਉਹਨੂੰ ਸਨਮਾਨ ਮਿਲਦਾ ਹੈ, ਸਨਮਾਨ ਦੀ ਕੀਮਤ ਕੋਈ ਨਹੀਂ ਹੁੰਦੀ। ਉਹ ਭਾਵੇਂ ਛੋਟੀ ਕੀਮਤ ਦਾ ਹੋਵੇ, ਭਾਵੇਂ ਵੱਡੀ ਦਾ, ਪਰ ਉਹਦੇ ਵਿੱਚੋਂ ਹੌਸਲਾ ਬੜਾ ਵੱਡਾ ਮਿਲਦਾ। ਤੇ ਫਿਰ ਜਿਸ ਦਾ ਸਨਮਾਨ ਹੁੰਦਾ ਹੈ, ਉਸ ਇਕੱਲੇ ਨੂੰ ਹੌਸਲਾ ਨਹੀਂ, ਉਸ ਖੇਤਰ ਵਿੱਚ ਜੁੜੇ ਹੋਏ ਸਾਰੇ ਲੋਕਾਂ ਨੂੰ ਹੌਸਲਾ ਮਿਲਦਾ ਵੀ ਅੱਜ ਇਹਨਾਂ ਦਾ ਸਨਮਾਨ ਹੋਇਆ, ਕੱਲ੍ਹ ਨੂੰ ਸਾਡੀ ਵੀ ਵਾਰੀ ਹੋਵੇਗੀ। ਉਹ ਇਸ ਕਰਕੇ ਉਹ ਹੋਰ ਦੁੱਗਣੀ ਮਿਹਨਤ ਕਰਦੇ ਨੇ। ਪਰ ਜਿਨ੍ਹਾਂ ਦੇ ਹਾਲਾਤ ਅਸੀਂ ਆਖਦੇ ਹਾਂ ਕਿ ਬਹੁਤੇ ਵਧੀਆ ਨਹੀਂ, ਪਰ ਮੇਰੀ ਕੌਮ ਦੀ ਇਹ ਤਰਾਸਦੀ ਹੈ ਕਿ ਅਸੀਂ ਗੁਰੂ ਕੇ ਵਜ਼ੀਰਾਂ ਨੂੰ ਨਹੀਂ ਸੰਭਾਲਿਆ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਰੂ ਕੇ ਵਜ਼ੀਰ ਲੱਭਣੇ, ਢਾਡੀ ਕਵੀਸ਼ਰ ਲੱਭਣੇ ਬੜੇ ਮੁਸ਼ਕਲ ਹੋਣਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਕੀ ਲੱਗਦੇ ਭਾਈ ਸੰਦੀਪ ਸਿੰਘ?
ਮੇਰਾ ਇਹ ਜੀ ਭਤੀਜੇ ਲੱਗਦੇ ਆ ਜੀ।
ਕੀ ਕਹਿਣਾ ਚਾਹੋਗੇ, ਸੋਨੇ ਦੇ ਕੈਂਠੇ ਨਾਲ ਸਨਮਾਨ
ਮੈਂ ਜੀ ਕਹਿੰਦਾ ਜੀ, ਬਹੁਤ ਕਿਰਪਾ ਵਾਹਿਗੁਰੂ ਪਾਤਸ਼ਾਹ, ਜੋ ਗੁਰੂ ਪਾਤਸ਼ਾਹ ਨੇ ਆਪਣੇ ਲੜ ਲਾ ਕੇ ਇੰਨੀ ਸ਼ੋਭਾ ਦਵਾਈ ਹੈ ਜੀ ਮਹਾਰਾਜ ਸੱਚੇ ਪਾਤਸ਼ਾਹ। ਅਸੀਂ ਤਾਂ ਨੇ ਵੀ ਹਰ ਇੱਕ ਨੂੰ ਵੀ ਇਹ ਸ਼ੋਭਾ ਸਤਿਗੁਰੂ ਪਾਤਸ਼ਾਹ ਦਵਾਵੇ ਤੇ ਬੜੀ ਕਿਰਪਾ ਸਤਿਗੁਰੂ, ਕਿਉਂਕਿ ਸਤਿਗੁਰੂ ਉਹ ਨਵਾਜਣ ਵਾਲਾ ਆਪ ਹੈ ਮੇਰਾ ਵਾਹਿਗੁਰੂ, ਕਿਉਂਕਿ ਜੋ ਸੋਝੀ ਬਖਸ਼ਦਾ ਸਤਿਗੁਰੂ ਆਪਣੇ ਨਾਲ ਲਾ ਲੈਂਦਾ, ਤੇ ਸੋ ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਦੀ, ਜਿਨ੍ਹਾਂ ਨੇ ਇੰਨੀ ਸੋਝੀ ਬਖਸ਼ ਕੇ ਗੁਰੂ ਸੰਦੀਪ ਸਿੰਘ ਨੂੰ ਆਪਣੇ ਨਾਲ ਜੋੜਿਆ। ਤੇ ਆਪਣੇ ਬਹੁਤ ਲਹਿਰ ਹੈ ਗੁਰੂ ਕਿਰਪਾ ਦੀ।
ਇਲਾਕੇ ਵਿੱਚ ਕਿੰਨੀ ਕੁ ਖੁਸ਼ੀ ਲੈ ਰਿਹਾ?
ਮਹਾਰਾਜ ਭਾਈ ਸੰਦੀਪ ਸਿੰਘ ਨੇ ਪਿੰਡ ਦਾ ਨਾਂ ਰੋਸ਼ਨ ਕੀਤਾ, ਜ਼ਿਲ੍ਹੇ ਦਾ ਨਾਂ ਰੋਸ਼ਨ, ਗੁਰੂ ਰਾਮਦਾਸ ਜੀ ਨਗਰੀ ਦਾ ਨਾਂ ਰੋਸ਼ਨ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਨੇ। ਮਹਾਰਾਜ ਬਹੁਤ ਕਿਰਪਾ ਜੀ, ਬਹੁਤ ਕਿਰਪਾ ਵਾਹਿਗੁਰੂ ਜੀ। ਹਰ ਕੋਈ ਨਾਮ ਜਾਣਦਾ ਸੰਦੀਪ ਸਿੰਘ ਦੇ ਨਾਂ ਨਾਲ, ਪਿੰਡ ਮਹਿਮੇ ਨਾਲ ਦੇ ਨਾਲ ਜਾਣਿਆ ਜਾਂਦਾ। ਜੋ ਪਿੰਡ ਮਹਿਮੇ ਤੋਂ ਭਾਈ ਸੰਦੀਪ ਸਿੰਘ ਹੈਗੇ ਜੀ, ਉਹਨਾਂ ਦੇ ਨਾਂ ਨਾਲ ਨਵਾਜਿਆ ਜਾਂਦਾ ਭਾਈ।
ਮੇਰਾ ਨਾਂ ਹਰਸਿਮਰਨ ਕੌਰ।
ਹਰਸਿਮਰਨ ਕੌਰ। ਤੇ ਭਾਈ ਸੰਦੀਪ ਸਿੰਘ ਕੀ ਲੱਗਦੇ ਤੁਹਾਡੇ?
ਮੇਰੇ ਪਿਤਾ ਜੀ।
ਤੇ ਅੱਜ ਉਹਨਾਂ ਨੂੰ ਗੋਲਡ ਮੈਡਲ ਨਾਲ ਜਿਵੇਂ ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ ਗਿਆ।
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਸੀ ਪਰਿਵਾਰ ਵਿੱਚ?
ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਸੀਗੀ, ਮੇਰੇ ਪਾਪਾ ਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਹੈ। ਅਸੀਂ ਸਾਰੇ ਬੜੇ ਖੁਸ਼ ਸੀਗੇ।
ਤੇ ਪਹਿਲੀ ਵੀ ਸਨਮਾਨਿਤ ਹੋਇਆ ਕਿ ਜਾਂ ਪਹਿਲੀ ਵੀ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਨਹੀਂ, ਪਹਿਲੇ ਵੀ ਕੀਤਾ ਗਿਆ।
ਕਿੰਨੇ ਵਾਰੀ?
ਪਹਿਲਾਂ ਇੱਕ ਵਾਰੀ ਕੈਂਠਾ ਮਿਲਿਆ ਸੀਗਾ ਤੇ ਇੱਕ ਵਾਰੀ ਪੈਨ ਮਿਲਿਆ ਸੀਗਾ।
ਤੇ ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਲੋਕੀ ਜਿਹੜੇ ਇੰਨਾ ਮਾਣ ਸਤਿਕਾਰ ਦੇਣ ਲੱਗ ਪਏ ਨੇ ਕਵੀਸ਼ਰੀ ਨੂੰ, ਢਾਡੀ ਜੱਥਿਆਂ ਨੂੰ?
ਹਾਂਜੀ।
ਕੀ ਕਹਿਣਾ ਚਾਹੋਗੇ?
ਇਹ ਕਿ ਬੜੀ ਖੁਸ਼ੀ ਹੁੰਦੀ ਵੇਖ ਕੇ ਜਦੋਂ ਆਪਣੇ ਪਰਿਵਾਰ ਨੂੰ ਸਤਿਕਾਰ ਮਿਲਦਾ, ਆਪਣੇ ਪਿਤਾ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਸਾਰਾ ਕੁਛ ਵੇਖ ਕੇ ਬੜਾ ਮਾਣ ਮਹਿਸੂਸ ਹੁੰਦਾ ਹੈ ਆਪਣੇ ਪਰਿਵਾਰ 'ਤੇ।
ਇਲਾਕੇ ਵਿੱਚ ਕਿੰਨੀ ਖੁਸ਼ੀ ਲੈ ਰਿਹਾ?
ਸਾਰੇ ਬੜੇ ਖੁਸ਼ ਨੇ ਸਾਡੇ ਲਾਗੇ।
ਤੇ ਤੁਸੀਂ ਵੱਡੇ ਹੋ ਕੇ ਕੀ ਬਣਨਾ, ਪੜ੍ਹਾਈ ਕਰਦੇ?
ਹਾਂਜੀ, ਮੈਂ ਵੱਡੇ ਹੋ ਕੇ ਡਾਕਟਰ ਬਣਨਾ ਚਾਹੁੰਦੀ ਹਾਂ।
ਐਸ ਲਾਈਨ 'ਚ ਨਹੀਂ ਆਓਗੇ ਕਵੀਸ਼ਰੀ 'ਚ?
ਉਹ ਵੀ ਨਾਲ ਦੇ ਨਾਲ ਅਸੀਂ ਸਿੱਖੀ ਨੂੰ ਨਾਲ ਹੀ ਰੱਖਣਾ ਚਾਹੁੰਦੇ ਹਾਂ ਆਪਣੇ।
ਰਜਿੰਦਰ ਕੌਰ।
ਕੀ ਲੱਗਦੇ ਜੇ ਭਾਈ ਸਾਹਿਬ ਤੇ ਤੁਹਾਨੂੰ?
ਹਾਂਜੀ, ਮੇਰੇ ਹਸਬੈਂਡ ਨੇ।
ਕੀ ਨਾਮ ਉਹਦਾ?
ਸੰਦੀਪ ਸਿੰਘ।
ਕੀ ਕੰਮ ਕੀ ਕਰਦੇ ਨੇ?
ਉਹ ਕਵੀਸ਼ਰੀ ਕਰਦੇ ਨੇ। ਹਾਂਜੀ।
ਅੱਜ ਕੀ ਮਾਨ ਸਨਮਾਨ ਕੀਤਾ ਗਿਆ, ਕਿੱਥੋਂ ਕੀਤਾ ਗਿਆ ਤੇ ਕੀ ਹੋਇਆ ਤੁਹਾਨੂੰ?
ਇਹਨਾਂ ਨੂੰ ਇੱਥੇ ਚੀਤੇ ਪਿੰਡ ਦੇ ਵਿੱਚ ਮਾਨ ਸਨਮਾਨ ਕੀਤਾ ਗਿਆ ਵਾ।
ਕਾਹਦਾ?
ਬਹੁਤ, ਹਾਂਜੀ, ਸੋਨੇ ਦੇ ਕੈਂਠੇ ਨਾਲ।
ਤੇ ਪਹਿਲੀ ਵਾਰੀ ਕੀਤਾ ਗਿਆ ਜਾਂ ਅੱਗੇ ਵੀ ਇਸ ਤਰ੍ਹਾਂ ਸਨਮਾਨ ਹੋਏ ਨੇ?
ਅੱਗੇ ਵੀ ਇਹਨਾਂ ਨੂੰ ਸੋਨੇ ਦੇ ਪੈਨ ਨਾਲ ਸਨਮਾਨਿਤ ਕੀਤਾ ਗਿਆ ਸੀ। ਫਿਰ ਇਹਨਾਂ ਨੂੰ ਰਟੋਲ ਪਿੰਡ ਤੋਂ ਇਹਨਾਂ ਨੂੰ ਕੈਂਠੇ ਨਾਲ ਉੱਥੇ ਵੀ ਸਨਮਾਨਿਤ ਕੀਤਾ ਗਿਆ ਸੀ। ਹੁਣ ਇਹਨਾਂ ਪਿੰਡ ਚੀਤਿਆਂ ਤੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ 'ਚ?
ਬਹੁਤ ਖੁਸ਼ੀ ਆ ਕਿ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ।
ਇਲਾਕੇ ਦਾ ਕਿੰਨਾ ਕੁ ਨਾਂ ਰੋਸ਼ਨ ਕੀਤਾ?
ਬਹੁਤ ਕਿ ਬਹੁਤ ਨਾ ਕਿ ਦੇਸਾਂ ਦੇਸਾਂ ਵਿੱਚ ਇਹਨਾਂ ਨੇ ਨਾਂ ਰੋਸ਼ਨ ਕਰ ਦਿੱਤਾ ਹੈਗਾ ਇਲਾਕੇ ਦਾ।
ਕੀ ਲੱਗਦਾ ਵੀ ਹੁਣ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਲੋਕ ਨੇ ਹੁਣ ਇਸ ਤਰ੍ਹਾਂ ਗੁਰੂ ਦੇ ਵਜ਼ੀਰਾਂ ਦੇ ਇਹਨਾਂ ਦਾ ਮਾਨ ਸਨਮਾਨ ਕਰਨੇ ਸਿੱਧੇ ਰਾਹ ਪੈ ਗਏ ਨੇ ਲੋਕ?
ਹਾਂਜੀ ਹਾਂਜੀ ਹਾਂਜੀ, ਕਿ ਵੇਖੋ ਮਹਾਰਾਜ ਦੀ ਕਿਰਪਾ ਨਾਲ ਜੇ ਕੋਈ ਬੱਚਾ ਆਪਣਾ ਸੁਧਰਨਾ, ਗੁਰੂ ਮਹਾਰਾਜ ਦੇ ਲੜ ਲੱਗਣਾ ਚਾਹੁੰਦਾ, ਕਿ ਇਹਦੇ ਵਿੱਚ ਕੋਈ ਨਹੀਂ ਹੈਗਾ, ਦਿੱਕਤ ਨਹੀਂ ਹੈਗੀ ਕਿ ਉਹ ਵੱਧ ਚੜ੍ਹ ਕੇ ਆਪਣਾ ਕੰਮ ਕਰ ਸਕਦੇ ਨੇ। ਵਿਦੇਸ਼ਾਂ ਵਿੱਚ ਵੀ ਜਿਹੜੇ ਵੀਰ ਬੈਠੇ ਨੇ, ਉਹਨਾਂ ਨੂੰ ਵੀ ਧੰਨਵਾਦ ਬਹੁਤ, ਜਿਹੜਾ ਨੇ ਇਹਨਾਂ ਨੇ ਇੰਨਾ ਮਾਣ ਮਹਿਸੂਸ ਮਾਣ ਦਿੱਤਾ ਮੇਰੇ ਹਸਬੈਂਡ ਨੂੰ।
ਅਸੀਂ ਦੇਖਿਆ ਪਰਿਵਾਰ ਵਿੱਚ ਜਦੋਂ ਆਏ ਸੀ ਭਾਈ ਸਾਹਿਬ ਤੇ ਬੱਚਿਆਂ ਵੱਲੋਂ ਵੀ ਜਿਹੜਾ ਕਿ ਮੂੰਹ ਮਿੱਠਾ ਕਰਵਾ ਕੇ, ਸਰੋਪਿਆ ਪਾ ਕੇ ਤੇ ਤੇਲ ਚੋਹ ਕੇ ਆਨੰਦ ਲਗਾਇਆ ਗਿਆ।
ਹਾਂਜੀ। ਹਾਂਜੀ ਹਾਂਜੀ, ਕਿ ਚਲੋ ਉਹ ਬਹੁਤ ਇਹਨਾਂ ਨੂੰ ਬੇਟੀਆਂ ਨੂੰ ਮਾਣ ਮਹਿਸੂਸ ਹੋ ਗਿਆ ਕਿ ਹਨ ਮੇਰੇ ਪਾਪਾ ਜਿਹੜੇ ਇੰਨਾ ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਦੀ ਖੁਸ਼ੀ ਨਹੀਂ ਬਿਆਨ ਨਹੀਂ ਕਰ ਸਕਦੇ। ਇਸੇ ਕਰਕੇ ਉਹਨਾਂ ਨੇ ਆਪਣੇ ਪਾਪਾ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੇ ਅੰਦਰ ਲਿਆਂਦਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਮ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ।
ਕੀ ਨਾਮ ਤੁਹਾਡਾ?
ਕੁਲਦੀਪ ਸਿੰਘ ਜੀ।
ਸੰਦੀਪ ਸਿੰਘ?
ਨਹੀਂ, ਕੁਲਦੀਪ ਸਿੰਘ।
ਕੁਲਦੀਪ ਸਿੰਘ।
ਹਾਂਜੀ।
ਭਾਈ ਸੰਦੀਪ ਸਿੰਘ, ਕੀ ਤੁਹਾਡੇ ਲੱਗਦੇ ਨੇ?
ਮੇਰੇ ਭਰਾ ਛੋਟਾ ਜੀ।
ਤੇ ਅੱਜ ਮਾਨ ਸਨਮਾਨ ਕੀਤਾ ਗਿਆ, ਕਿੰਨੀ ਖੁਸ਼ੀ ਪਰਿਵਾਰ 'ਚ?
ਬਹੁਤ ਖੁਸ਼ੀ ਆ ਜੀ ਪਰਿਵਾਰ ਦੇ ਵਿੱਚ, ਤੁਸੀਂ ਵੇਖ ਹੀ ਰਹੇ ਜੀ, ਸਾਰੇ ਜੀ ਪਰਿਵਾਰ ਦੇ ਇਕੱਠੇ ਹੋਏ ਆ ਤੇ ਬਹੁਤ ਖੁਸ਼ੀ ਆ ਜੀ।
ਤੇ ਪਹਿਲੇ ਵੀ ਸਨਮਾਨਿਤ ਕੀਤਾ ਕਿ ਜਾਂ ਅੱਗੇ ਵੀ ਹੋਇਆ ਇਹਨਾਂ ਨੂੰ?
ਨਹੀਂ, ਪਹਿਲਾਂ ਵੀ ਦੋ ਸਨਮਾਨਿਤ ਪਹਿਲਾਂ ਹੋ ਚੁੱਕੇ ਆ, ਇੱਕ ਸੋਨੇ ਦਾ ਪਿੰਨ ਦੇ ਨਾਲ ਤੇ ਇੱਕ ਸੋਨੇ ਦੇ ਕੈਂਠੇ ਦੇ ਨਾਲ, ਇਹ ਤੀਸਰਾ ਸਨਮਾਨਿਤ ਹੈ ਜੀ।
ਕਿੰਨਾ ਕੁ ਚੰਗਾ ਲੱਗਦਾ ਜਦੋਂ ਇਲਾਕੇ ਦਾ ਨਾਂ?
ਬਹੁਤ ਖੁਸ਼ੀ ਹੁੰਦੀ ਆ ਜੀ ਜਦੋਂ ਆਪਣਾ ਪਰਿਵਾਰ, ਆਪਣੇ ਭੈਣ ਭਰਾ ਆਪਣਾ ਨਾਮ ਰੌਸ਼ਨ ਕਰਦੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ ਇਹ ਗੱਲ ਦੀ।
ਮਹਿਮਾ ਪਿੰਡ 'ਚ ਕਿੰਨੀ ਕੁ ਚਰਚਾ ਇਸ ਚੀਜ਼ ਦੀ?
ਮਹਿਮੇ ਪਿੰਡ ਦੇ ਵਿੱਚ ਤੇ ਸਾਰੇ ਪਿੰਡ ਦੇ ਵਿੱਚ ਬਹੁਤ ਚਰਚਾ ਵਾ ਜੀ, ਸਾਰਾ ਮਹਿਮਾ ਹੀ ਤਕਰੀਬਨ ਹੋਮਾ ਹਮਾ ਕੇ ਪਹੁੰਚਿਆ ਵਾ। ਸਾਰਿਆਂ ਨੇ ਆਣ ਕੇ ਵਧਾਈ ਦਿੱਤੀ ਆ, ਹੌਸਲਾ ਵਧਾਈ ਕਰਕੇ ਗਏ ਆ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜਿਹੜੇ ਪੰਜਾਬ ਤੋਂ ਗਏ ਨੇ NRI ਵੀਰ, ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਆਪਣੇ ਦਸਵੰਧ ਕੱਢ ਕੇ, ਕੀ ਕਹਿਣਾ ਚਾਹੋਗੇ?
ਹਾਂਜੀ, ਉਹਨਾਂ ਦਾ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਆਪਣੇ ਪੰਜਾਬ ਬਾਰੇ ਬਹੁਤ ਸੋਚਦੇ ਆ, ਪਿੱਛੇ ਫਿਕਰ ਰੱਖਦੇ ਆ, ਆਪਣੇ ਭੈਣ ਭਰਾਵਾਂ ਦਾ ਜਿਹੜਾ ਮਾਣ ਸਨਮਾਨ ਕਰਦੇ ਆ। ਧੰਨਵਾਦ ਹੈ ਜੀ ਉਹਨਾਂ ਦਾ ਵੀ।
ਠੀਕ।
ਸੰਦੀਪ ਸਿੰਘ ਮਹਿਮਾ ਕਵੀਸ਼ਰ।
ਅੱਜ ਤੁਹਾਨੂੰ ਮਾਨ ਸਨਮਾਨ ਕੀਤਾ ਗਿਆ ਸੋਨੇ ਦੇ ਕੈਂਠੇ ਨਾਲ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਇਸ ਕਾਬਲ ਬਣਾਇਆ ਹੈ ਕਿ ਅਸੀਂ ਗੁਰੂ ਦਾ ਜਸ ਕਰ ਸਕੀਏ। ਫਿਰ ਉਹਨਾਂ ਵੀਰਾਂ ਦਾ ਧੰਨਵਾਦ ਹੈ, ਵੀਰ ਜਗਰੂਪ ਸਿੰਘ ਜੋ ਯੂਕੇ ਦੀ ਧਰਤੀ ਤੇ, ਵੀਰ ਜਗਦੀਪ ਸਿੰਘ ਕਤਰ ਦੀ ਧਰਤੀ ਤੇ ਆ, ਵੀਰ ਪਰਮਜੀਤ ਸਿੰਘ ਝੀਤਿਆਂ ਤੋਂ, ਸਾਰੇ ਵੀਰਾਂ ਨੇ ਰਲ ਕੇ, ਨਾਲ ਸਮੁੱਚੇ ਝੀਤੇ ਨਗਰ ਦੀ ਸੰਗਤ ਨੇ ਰਲ ਕੇ ਜੋ ਇਹ ਸਾਡੇ ਜਥੇ ਨੂੰ, ਮੈਨੂੰ ਇਕੱਲੇ ਨੂੰ ਨਹੀਂ, ਮੇਰੇ ਸਾਥੀਆਂ ਸਮੇਤ ਵੀਰ ਗੁਰਸ਼ਰਨ ਸਿੰਘ ਕੋਟਖੈਰਾ, ਵੀਰ ਸ਼ੇਰ ਸਿੰਘ ਮੇਰੇ ਸਾਥੀ ਨੇ, ਸਾਰੇ ਜਥੇ ਦਾ ਉਹਨਾਂ ਨੇ ਸਨਮਾਨ ਕੀਤਾ ਹੈ। ਤੇ ਮੇਰੇ ਇਕੱਲੇ ਜਥੇ ਦਾ ਸਨਮਾਨ ਨਹੀਂ, ਇਹ ਸਮੁੱਚੇ ਕਵੀਸ਼ਰ ਜਗਤ ਦਾ ਸਨਮਾਨ ਹੈ। ਤੇ ਸੋ ਮੈਂ ਉਹਨਾਂ ਸਾਰੀਆਂ ਸੰਗਤਾਂ ਦਾ, ਉਹਨਾਂ ਵੀਰਾਂ ਦਾ ਧੰਨਵਾਦ ਕਰਦਾ।
ਅਸੀਂ ਜੇ ਦੇਖਦੇ ਵੀ ਜ਼ਿਆਦਾਤਰ ਜਿਹੜੇ ਗੁਰੂ ਦੇ ਵਜ਼ੀਰ ਨੇ ਜਾਂ ਕੀਰਤਨੀਏ ਨੇ ਜਾਂ ਢਾਡੀ ਜਥੇ ਨੇ, ਇਹਨਾਂ ਦੇ ਹਾਲਾਤ ਬਹੁਤੇ ਵਧੀਆ ਨਹੀਂ ਆ, ਤੇ ਜਦੋਂ ਤੁਹਾਨੂੰ ਇਸ ਤਰ੍ਹਾਂ ਮਾਨ ਸਨਮਾਨ ਦਿੰਦੇ ਨੇ ਤਾਂ ਕਿੰਨਾ ਕੁ ਚੰਗਾ ਲੱਗਦਾ ਤੇ ਸੁਨੇਹਾ ਕੀ ਦੇਣਾ ਚਾਹੋਗੇ?
ਬਹੁਤ ਖੁਸ਼ੀ ਹੁੰਦੀ ਹੈ। ਕੋਈ ਕਿਸੇ ਵੀ ਖੇਤਰ ਵਿੱਚ ਜਦੋਂ ਮਿਹਨਤ ਕਰਦਾ ਹੈ ਤੇ ਜਦੋਂ ਉਹਨੂੰ ਸਨਮਾਨ ਮਿਲਦਾ ਹੈ, ਸਨਮਾਨ ਦੀ ਕੀਮਤ ਕੋਈ ਨਹੀਂ ਹੁੰਦੀ। ਉਹ ਭਾਵੇਂ ਛੋਟੀ ਕੀਮਤ ਦਾ ਹੋਵੇ, ਭਾਵੇਂ ਵੱਡੀ ਦਾ, ਪਰ ਉਹਦੇ ਵਿੱਚੋਂ ਹੌਸਲਾ ਬੜਾ ਵੱਡਾ ਮਿਲਦਾ। ਤੇ ਫਿਰ ਜਿਸ ਦਾ ਸਨਮਾਨ ਹੁੰਦਾ ਹੈ, ਉਸ ਇਕੱਲੇ ਨੂੰ ਹੌਸਲਾ ਨਹੀਂ, ਉਸ ਖੇਤਰ ਵਿੱਚ ਜੁੜੇ ਹੋਏ ਸਾਰੇ ਲੋਕਾਂ ਨੂੰ ਹੌਸਲਾ ਮਿਲਦਾ ਵੀ ਅੱਜ ਇਹਨਾਂ ਦਾ ਸਨਮਾਨ ਹੋਇਆ, ਕੱਲ੍ਹ ਨੂੰ ਸਾਡੀ ਵੀ ਵਾਰੀ ਹੋਵੇਗੀ। ਉਹ ਇਸ ਕਰਕੇ ਉਹ ਹੋਰ ਦੁੱਗਣੀ ਮਿਹਨਤ ਕਰਦੇ ਨੇ। ਪਰ ਜਿਨ੍ਹਾਂ ਦੇ ਹਾਲਾਤ ਅਸੀਂ ਆਖਦੇ ਹਾਂ ਕਿ ਬਹੁਤੇ ਵਧੀਆ ਨਹੀਂ, ਪਰ ਮੇਰੀ ਕੌਮ ਦੀ ਇਹ ਤਰਾਸਦੀ ਹੈ ਕਿ ਅਸੀਂ ਗੁਰੂ ਕੇ ਵਜ਼ੀਰਾਂ ਨੂੰ ਨਹੀਂ ਸੰਭਾਲਿਆ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਰੂ ਕੇ ਵਜ਼ੀਰ ਲੱਭਣੇ, ਢਾਡੀ ਕਵੀਸ਼ਰ ਲੱਭਣੇ ਬੜੇ ਮੁਸ਼ਕਲ ਹੋਣਗੇ। ਵੈਸੇ ਕਦੇ ਖਤਮ ਨਹੀਂ ਹੋ ਸਕਦੇ, ਇਹ ਤੇ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਗੁਰੂ ਸਾਹਿਬ ਦੀ ਬੜੀ ਰਹਿਮਤ ਹੈ, ਪਰ ਇਹਨਾਂ ਦਾ ਜਿੰਨਾ ਵੀ ਅਸੀਂ ਸਤਿਕਾਰ ਕਰ ਲਈਏ ਓਨਾ ਥੋੜ੍ਹਾ ਹੋਵੇਗਾ। ਸੋ ਮੇਰੀ ਬੇਨਤੀ ਹੈ ਕਿ ਗੁਰੂ ਕੇ ਰਾਗੀ ਢਾਡੀ ਕਵੀਸ਼ਰ ਸਿੰਘਾਂ ਦਾ ਜਿੰਨਾ ਵੀ ਤੁਸੀਂ ਸਤਿਕਾਰ ਕਰ ਸਕਦੇ ਹੋ, ਓਨਾ ਹੀ ਥੋੜ੍ਹਾ ਹੈ।
ਕਿੰਨੀ ਵਾਰੀ ਤੁਹਾਨੂੰ ਸਨਮਾਨਿਤ ਕੀਤਾ ਗਿਆ ਸੋਨੇ ਦੇ ਕੈਂਠੇ ਨਾਲ?
ਮੇਰਾ ਇਸੇ ਸਾਲ ਦੇ ਵਿੱਚ ਇਹ ਤੀਸਰਾ ਵੱਡਾ ਸਨਮਾਨ ਹੈ, ਕਿਉਂਕਿ ਪਹਿਲਾਂ ਬਾਬਾ ਦਰਸ਼ਨ ਸਿੰਘ ਜੀ ਢਾਬਸਰ ਵਾਲੇ, ਉਹਨਾਂ ਵੱਲੋਂ ਪਿੰਡ ਕਰੀ ਕਲਾਂ ਫਿਰੋਜ਼ਪੁਰ ਦੀ ਧਰਤੀ ਤੇ ਸੋਨੇ ਦੇ ਪੈਨ ਦੇ ਨਾਲ ਸਾਡੇ ਜਥੇ ਨੂੰ ਸਨਮਾਨ ਕੀਤਾ ਗਿਆ। ਫਿਰ ਜੁਲਾਈ ਮਹੀਨੇ ਵਿੱਚ ਨਗਰ ਰਟੌਲ ਦੀ ਧਰਤੀ ਤੇ NRI ਵੀਰਾਂ ਵੱਲੋਂ ਤੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਵੱਲੋਂ ਸੋਨੇ ਦੇ ਕੈਂਠੇ ਦੇ ਨਾਲ ਸਨਮਾਨ ਕੀਤਾ ਗਿਆ। ਤੇ ਹੁਣ ਇਹ ਤੀਸਰਾ ਸਨਮਾਨ ਸਾਨੂੰ ਇਸੇ ਹੀ ਸਾਲ ਦੇ ਵਿੱਚ ਸਾਡੇ NRI ਭਰਾਵਾਂ ਵੱਲੋਂ ਦੇ ਕਰਕੇ ਨਵਾਜਿਆ ਗਿਆ ਹੈ।